Tiwana Radio ਦੇ ਸਤਿਕਾਰਯੋਗ ਸਰੋਤਿਓ, ਲਓ ਫਿਰ ਤੁਹਾਨੂੰ ਵਿਖਾਉਂਦੇ ਹਾਂ ਕੁਦਰਤ ਦੇ ਰੰਗ। ਇੱਕ ਪਾਸੇ ਤਾਪਮਾਨ 46-47 ਡਿਗਰੀ ਚੱਲ ਰਿਹਾ ਪੰਜਾਬ ਦੇ ਵਿੱਚ ਇਸ ਵਕਤ, ਤੇ ਦੂਸਰੇ ਪਾਸੇ ਤੁਸੀਂ ਵੇਖੋ ਕਿ ਆਹ ਦੋਮੰਜ਼ਲਾ ਇਮਾਰਤ ਹੈ। ਇਸ ਦੋਮੰਜ਼ਲਾ ਇਮਾਰਤ ਦੇ ਨਾਲ ਆਹ ਦੀਵਾਰ ਹੈ ਗਰੀਬ ਖਾਨੇ ਦੀ, ਤੇ ਇਸ ਤਰ੍ਹਾਂ ਧਰਤੀ ਤੋਂ 3.5 ਫੁੱਟ ਉੱਤੇ ਆਹ ਦਰਖਤ ਤੁਸੀਂ ਵੇਖੋ ਖੜ੍ਹਾ ਹੈ ਅੰਜੀਰ ਦਾ, ਤੇ ਕੀੜੀਆਂ ਨੇ ਬੀਜ ਲਿਆਂਦਾ, ਕੋਈ ਕਲਮ ਨਹੀਂ ਬਣਾਈ। ਤੇ ਪਾਣੀ ਵੀ ਮੈਨੂੰ ਲੱਗਦਾ ਮੈਂ ਇਹਨੂੰ ਹਫ਼ਤੇ ਬਾਅਦ ਦਿੱਤਾ ਹੋਊ ਅੱਜ। ਤੇ ਇਸ ਸਿਲਸਿਲੇ 'ਚ ਤੁਸੀਂ ਵੇਖੋ ਕਿ ਇੱਕ ਪਾਸੇ ਰੋਜ਼ ਬੂਟੇ ਪਾਣੀ ਭਾਲਦੇ ਨੇ। ਇਹ ਕੰਧ ਦੇ ਵਿੱਚ, ਇਹ ਕਿਉਂਕਿ ਪਿੱਪਲ ਦੀ ਬਰੀਡ ਹੈ, ਇਹ 2 ਸਾਲ ਦਾ ਬੂਟਾ ਹੋਣਾ। ਆਹ ਦੇਖੋ, ਬਿਲਕੁਲ ਕੰਧ ਦੇ ਵਿੱਚ ਹੈ, ਧਰਤੀ ਤੋਂ 3 ਫੁੱਟ ਉੱਚੇ, ਤੇ ਗਿੱਠ ਡੇਢ ਗਿੱਠ ਦੀ ਇਹਦੀ ਮੇਰਾ ਖਿਆਲ ਆ ਜੜ੍ਹ ਹੋਣੀ ਹੈ। ਤੇ ਇਹਨੂੰ 2, 3, 4, 5, 6, 7, 8, 9 ਅੰਜੀਰਾਂ ਲੱਗੀਆਂ ਨੇ। ਇੱਕ ਆਹ 10, 11। ਤੇ ਕੋਈ ਕਾਂਟ ਛਾਂਟ ਨਹੀਂ, ਕੋਈ ਕੁਛ ਨਹੀਂ। ਇਹ ਪਿਛਲੇ ਵਰ੍ਹੇ ਬੂਟਾ ਉੱਗਿਆ ਸੀ। ਆਹ ਵੇਖੋ ਕਿ ਇਸ ਸੀਜ਼ਨ ਦੀ ਪਹਿਲੀ ਫਿਗ ਇਸ ਕੰਧ ਤੇ ਲੱਗੇ, ਕੰਧ ਦੇ ਵਿੱਚ ਲੱਗੇ ਬੂਟੇ ਤੋਂ ਖਾਣ ਦਾ ਮੌਕਾ ਮਿਲ ਰਿਹਾ। ਤੇ ਅੱਜ ਇਹਨੂੰ ਕੁਦਰਤੀ ਪਾਣੀ ਲਾਉਂਦਿਆਂ ਮੇਰਾ ਧਿਆਨ ਗਿਆ, ਯਾਨੀ ਇਸ ਸੀਜ਼ਨ ਦੇ ਵਿੱਚ ਸਭ ਤੋਂ ਪਹਿਲੀ ਫਿਗ ਇਹ ਕੰਧ 'ਚ ਪੱਕੀ ਹੈ। ਆਹ ਵੇਖੋ ਕਿੱਡਾ ਕਮਾਲ ਦਾ ਜਿਹੜਾ ਹੈਗਾ ਫਰੂਟ ਹੈ, ਫਿਗ ਲੱਗਿਆ ਹੋਇਆ। ਤੇ ਇਹ 2-2.5 ਫੁੱਟ ਦਾ ਬੂਟਾ ਹੋਣਾ, 3 ਫੁੱਟ ਦਾ ਹੋਏਗਾ ਮੇਰੇ ਖਿਆਲ ਹਾਈਟ ਸਿੱਧੀ ਕਰਕੇ ਤਾਂ। ਜਿਸ ਤਰ੍ਹਾਂ ਨਾਲ ਤੁਸੀਂ ਵੇਖੋ ਫਿਗ, ਕੋਈ ਪਾਣੀ ਨਹੀਂ, ਕੋਈ ਧਾਣੀ ਨਹੀਂ। ਇਹ ਕਲਮ ਤੋਂ ਨਹੀਂ, ਇਹ ਕੀੜੀਆਂ ਨੇ ਬੀਜ ਲਿਆਂਦਾ ਹੋਏਗਾ ਵੇਸਟ, ਤੇ ਉਸ ਦੇ ਵਿੱਚੋਂ ਇਹ ਫਿਗ ਜਿਹੜੀ ਹੈ ਉਹ ਹੈ। ਵੈਸੇ ਇਹਨੂੰ ਵੀ ਕੀੜੀਆਂ ਲੱਗਦਾ ਟੁੱਕਣ ਲੱਗ ਪਈਆਂ, ਕਿਉਂਕਿ ਜ਼ਿਆਦਾ ਪੱਕ ਕੇ ਹੁਣ ਡਿੱਗਣ ਨੂੰ ਤਿਆਰ ਹੈ ਇਹ। ਦੂਸਰੇ ਪਾਸੇ ਤੁਸੀਂ ਵੇਖੋ ਕਿ ਕੰਧ 'ਚ ਹੋਰ ਵੀ ਕੋਈ ਬੂਟੇ ਆਪ ਮੁਹਾਰੇ ਉੱਗੇ ਨੇ, ਉਹਨਾਂ ਨੂੰ ਫਿਗ ਨਹੀਂ ਅਜੇ ਲੱਗਣ ਲੱਗੀ। ਆਹ ਤੁਸੀਂ ਵੇਖੋ, ਇਸ ਤਰ੍ਹਾਂ ਇੱਕ ਆਹ ਹੋਰ ਉੱਗਿਆ ਹੋਇਆ ਛੋਟਾ ਜਿਹਾ ਬੂਟਾ, ਫੁੱਟ ਕੁ ਦਾ ਹੋ ਗਿਆ ਇਹ ਵੀ। ਇੱਕ ਆਹ ਬੂਟਾ ਮੈਂ ਤੁਹਾਨੂੰ ਦਿਖਾਉਣਾ, ਇਹ ਵੀ ਆਪ ਹੀ ਉੱਗਿਆ ਹੋਇਆ। ਇਹ 4-5 ਸਾਲ ਤੋਂ ਹੋਣਾ ਮੇਰੇ ਖਿਆਲ, 5 ਨਹੀਂ, 5 ਦਾ ਹੋ ਗਿਆ ਹੋਣਾ ਇਹ, 5 ਸਾਲ। ਤੇ ਇਹਦੀ ਤੁਸੀਂ ਹਾਈਟ ਵੇਖੋ, ਇਹਨੂੰ ਇੱਕ ਵੀ ਅੰਜੀਰ ਨਹੀਂ ਲੱਗੀ ਕਦੇ ਵੀ। ਪਿਛਲੇ ਸਾਲ ਇਹਦੀ ਮੈਂ ਛੰਗਾਈ ਕਰਤੀ ਸੀਗੀ ਵੀ ਚਲੋ ਜੇ ਹੋਰ ਨਹੀਂ ਤਾਂ ਲੱਕੜ ਹੀ ਸਹੀ, ਵੇਲਾਂ ਚੜ੍ਹਾਉਣ ਦੇ ਕੰਮ ਆਊ। ਆਹ ਤੁਸੀਂ ਵੇਖੋ ਕਿ ਦੂਜੀ ਮੰਜ਼ਿਲ ਤੱਕ ਇਹ ਬੂਟਾ ਚਲਿਆ ਗਿਆ, 20 ਫੁੱਟ 25 ਫੁੱਟ ਦੀ ਉਚਾਈ ਇਹਦੀ ਹੋ ਗਈ ਹੋਣੀ ਆ, ਪਰ ਇਹਨੂੰ ਇੱਕ ਦਾਣਾ ਨਹੀਂ ਪਿਆ।
ਆਹ ਵੇਖੋ, ਕਾਫੀ ਵੱਡਾ ਬੂਟਾ ਹੈ, ਦੋ ਟਾਹਣ ਨੇ ਵੱਡੇ, ਤੇ ਇਹਨੂੰ ਇੱਕ ਵੀ ਅੰਜੀਰ ਦਾ ਦਾਣਾ ਨਹੀਂ ਲੱਗਾ। ਆਹ ਵੇਖੋ ਤਣਾ ਇਹਦਾ, ਘੱਟੋ ਘੱਟ ਅੱਧਾ ਪੌਣਾ ਫੁੱਟ ਮੋਟਾ ਤਣਾ ਹੋਣਾ ਉਹਦਾ, ਆਮ ਬੰਦੇ ਦੇ ਪੱਟ ਜਿੱਡਾ। ਇਹਨੂੰ ਇੱਕ ਵੀ ਜਿਹੜਾ ਹੈਗਾ ਦਾਣਾ ਕਿਤੇ ਨਹੀਂ ਲੱਗਿਆ। ਸੋ ਇਹ ਸਮਝੋਂ ਬਾਹਰ ਹੈ ਕੀ ਸਿਸਟਮ ਹੈ ਇਹਦਾ। ਇਹ ਵੀ ਆਪਣੇ ਆਪ ਉੱਗਿਆ ਹੋਇਆ, ਇਹ ਵੀ ਕਲਮ ਤੋਂ ਨਹੀਂ, ਆਪਣੇ ਆਪ ਕੰਧ ਦੀ ਜੜ 'ਚ ਉੱਗਿਆ ਹੋਇਆ, ਬੀਜ ਤੋਂ ਹੀ। ਤੇ ਦੂਸਰਾ ਤੁਸੀਂ ਵੇਖੋ ਕਿ ਉਹ 2 ਸਾਲ ਦਾ, ਉਹਨੂੰ ਇੰਨੇ ਜਿਹੜੇ ਹੈਗੇ ਨੇ ਲੱਗੇ ਹੋਏ ਨੇ। ਸੋ ਇਸ ਸੀਜ਼ਨ ਦੀ ਪਹਿਲੀ ਫਿਗ ਇਸ ਕੰਧ ਚੋਂ ਕੁਦਰਤ ਦੀ ਕਿਰਪਾ ਆਪ ਮੁਹਾਰੇ ਉੱਗੇ ਬੂਟੇ ਤੋਂ ਚੱਖ ਰਹੇ ਹਾਂ। ਪਰਮਿੰਦਰ ਸਿੰਘ Tiwana, ਬਾਗਾਂ ਤੇ ਰਾਗਾਂ ਦੇ ਸ਼ਹਿਰ ਪਟਿਆਲਿਓਂ। ਤੇ ਉਹ ਦੇਖੋ ਤੁਸੀਂ, ਉਹ ਦੂਰ ਗੁਆਂਢੀਆਂ ਦੇ ਵੀ ਮਤਲਬ 15-15, 20-20 ਫੁੱਟ ਦੇ ਬੂਟੇ ਆਪ ਹੀ ਹੋ ਗਏ। ਸਾਡੇ ਗਰੀਬ ਖਾਨੇ ਦੇ ਲਾਗੇ ਮੇਰੇ ਖਿਆਲ ਕਾਫੀ ਬੂਟੇ ਇਸ ਤਰ੍ਹਾਂ ਨੇ। ਉਹ ਵੀ ਬੂਟਾ ਤੁਸੀਂ ਵੇਖੋ 15-20 ਫੁੱਟ ਦਾ ਹੋਏਗਾ, ਉਹਨੂੰ ਵੀ ਫਿਗ ਲੱਗ ਰਹੀ ਹੈ। ਉਹ ਵੀ ਇੱਦਾਂ ਹੀ ਕੰਧ 'ਚ ਉੱਗਿਆ ਹੋਇਆ। ਇੱਕ ਆਹ ਦਿਸ ਰਿਹਾ ਪਾਮ ਟਰੀ ਦੇ ਨਾਲ, ਇਹ ਵੀ 12-15 ਫੁੱਟ ਦਾ, ਇਹਨੂੰ ਵੀ ਲੱਗ ਰਹੀ ਹੈ। ਸੋ ਇੱਕ ਚੀਜ਼ ਜਿੱਥੇ ਲਾਓ ਉੱਥੇ ਫਿਰ ਉਹਦਾ ਪਸਾਰਾ ਹੋ ਜਾਂਦਾ ਹੈ। ਸੋ 1400-1500 ਰੁਪਏ ਕਿਲੋ ਦਾ ਇਹ ਫਲ ਕੁਦਰਤੀ ਔਰਗੈਨਿਕ ਆਪ ਮੁਹਾਰੇ ਕੰਧਾਂ 'ਚ ਉੱਗ ਰਿਹਾ, ਜਿਹਦੀ ਸਾਨੂੰ ਕੋਈ ਗੌਰ ਨਹੀਂ। ਸ਼ਹਿਰ ਪਟਿਆਲਿਓਂ ਮੈਂ ਪਰਮਿੰਦਰ ਸਿੰਘ Tiwana.